ਮੂੜੇ ਕੰਮ ਜਾਓ ਤੁਸੀਂ, ਉਹਦਾ ਜਾਊ ਹੁਣ ਕੈਨੇਡਾ, ਤੁਸੀਂ ਇੱਥੇ ਕਰਨੀ ਲੰਡਰਬਾਜੀ। ਜਿਆਦੀ ਪਰਵਾਹ ਪਰਵੂਹ ਨਹੀਂ ਕਰਨੀ। ਉਹਦੇ ਬੈਂਡ ਆਏ ਨਹੀਂ ਤੇ ਨਾਲ ਦੀ ਨਾਲ ਮੈਨੂੰ ਭੇਜ ਦੇਣਾ। ਹਾਂਜੀ ਹਾਂਜੀ ਭਾਜੀ। ਨਹੀਂ ਭਾਜੀ, ਅੱਜ ਨਹੀਂ ਹੋਣਾ ਕੰਮ, ਮੰਡੇ ਨੂੰ ਕੈਮਰੇ ਲੱਗਣਗੇ। ਹਾਂਜੀ ਹਾਂਜੀ।
ਮੰਮਾ, ਮੈਂ ਚੱਲਿਆ।
ਇੱਕ ਮਿੰਟ ਹੋਲਡ ਕਰਿਓ।
ਚੱਲਿਆ।
ਚੱਲਿਆ ਕਲਾਸ ਲਾਉਣ?
ਹਾਂ, ਚੱਲਿਆ।
ਤੇਰੇ ਤੇ ਨਾ ਬਹੁਤ ਉਮੀਦਾਂ ਨੇ, ਵਧੀਆ ਤਰ੍ਹਾਂ ਪੜ੍ਹਨਾ ਵਾ ਤੇ ਆਈਲੈਟਸ 'ਚ ਵਧੀਆ ਬੈਂਡ ਲੈਣੇ ਆ।
ਹਾਂਜੀ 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 ਬਸ।
ਤੇਰੇ ਤੇ ਤੇਰੇ ਤੇ ਮੈਨੂੰ ਬਹੁਤ ਉਮੀਦ ਆ।
ਹਾਂਜੀ।
ਹਾਂਜੀ ਹਾਂਜੀ ਭਾਜੀ। ਹਾਂ, ਉਹ ਬੇਟਾ ਨਾ ਉਹ ਆਈਲੈਟਸ ਕਰਦਾ ਪਿਆ ਵਾ ਤੇ ਉਹ ਚੱਲਿਆ ਸੀਗਾ ਆਪਣੀ ਕਲਾਸ ਲਾਉਣ, ਮੈਂ ਕਿਹਾ ਚੱਲ। ਹਾਂਜੀ ਹਾਂਜੀ ਭਾਜੀ। ਤੁਹਾਨੂੰ ਪਤਾ ਯਾਰ, ਇਕੱਲਾ ਇਕੱਲਾ ਮੁੰਡਾ ਆ, ਇਹਦੇ ਲਈ ਸਭ ਕੁਝ ਕਰਦੇ ਆ। ਉਹ ਨਾਲੇ ਇਹ ਪਹੁੰਚ ਜੂਗਾ, ਬਾਅਦ ਚ ਆਪਾਂ ਵੀ ਤਿਆਰੀ ਖਿੱਚੀ ਲਓ। ਹਾਂਜੀ ਹਾਂਜੀ। ਬਸ ਇੱਥੇ ਰਹਿ ਕੇ ਕਰਨਾ ਕੀ ਆ ਭਾਜੀ, ਇੱਥੇ ਹੈ ਕੀ ਆ ਹੁਣ, ਨਾ ਕੰਮ ਕਾਰ ਆ ਨਾ ਕੁਛ ਆ, ਬਸ ਇਹਦੀ ਤਿਆਰੀ ਆ, ਆਪਣਾ ਵੀ ਹੀਲਾ ਵਸੀਲਾ ਨਾਲ ਹੀ ਬਣ ਜਾਣਾ। ਠੀਕ ਆ ਭਾਜੀ, ਓਕੇ ਭਾਜੀ, thank you. ਉਹ ਬਬਲੀ, ਗੱਲ ਸੁਣੀ ਮੇਰੀ?
ਹਾਂਜੀ।
ਉਹ ਜਿਹੜੇ ਦੁਕਾਨ ਦੇ ਨਾਲ ਆਪਾਂ ਪਲਾਟ ਲਿਆ ਸੀ ਪਿਛਲੇ ਸਾਲ, ਉਹਦੇ ਕਾਗਜ਼ ਕੱਢ ਕੇ ਲਿਆਈ।
ਕਾਗਜ਼ ਕੀ ਕਰਨੇ ਆ?
ਤੇ ਬਾਹਰ ਭੇਜਣਾ ਵਾ ਮੁੰਡੇ ਨੂੰ, ਹੀਲਾ ਵਸੀਲਾ ਤਾਂ ਕਰਨਾ ਹੀ ਆ। ਹੁਣੇ ਕੋਸ਼ਿਸ਼ਾਂ ਕਰਾਂਗੇ ਤਾਂ ਹੀ ਮੁੰਡਾ ਜਾਊਗਾ ਬਾਹਰ।
ਇੰਨੀ ਕੀ ਕੀ ਹਾਲ ਕਾਹਲੀ ਆ ਸਰਦਾਰ ਜੀ? ਮਹੀਨਾ ਤਾਂ ਹੋਇਆ ਲਿਆ ਆਈਲੈਟਸ ਲੱਗੇ ਨੂੰ, ਹਫਤੇ ਬਾਅਦ ਪੇਪਰ, ਪੇਪਰ ਤਾਂ ਦੇ ਲੈਣ ਦਿਓ ਪਹਿਲਾਂ ਹੀ ਤੁਸੀਂ।
ਤੂੰ ਹਰ ਗੱਲ ਨੂੰ ਨਾ ਨੈਗੇਟਿਵ ਹੀ ਲਿਆ ਕਰ। ਮੇਰਾ ਮੁੰਡਾ ਬਹੁਤ ਇੰਟੈਲੀਜੈਂਟ ਆ, ਤੈਨੂੰ ਪਤਾ ਬਾਰ੍ਹਵੀਂ ਜਿਹਦੇ ਕਿੱਡੇ ਵਧੀਆ ਨੰਬਰ ਆਏ ਸੀ। ਮੈਨੂੰ ਮਾਣ ਆ ਮੇਰੀ ਔਲਾਦ ਤੇ, ਉਹਦੇ ਦੇਖੀ ਕਿੰਨੇ ਵਧੀਆ ਬੈਂਡ ਆਣੇ ਆ। ਐਵੇਂ ਪਹਿਲਾਂ ਕਾਗਜ਼ ਲਿਆ ਫਟਾਫਟ ਜਾ ਕੇ।
ਤੁਹਾਨੂੰ ਤਾਂ ਨਾ ਸਮਝਾਉਣਾ ਬਹੁਤ ਔਖਾ, ਕਰੀ ਚੱਲੋ ਆਪਣੀਆਂ ਮਨਮਰਜ਼ੀਆਂ।
ਹਾਂਜੀ ਹਾਂਜੀ ਭਾਜੀ, ਲਿਖਾਇਓ। ਅਹ ਹਾਂਜੀ ਹਾਂਜੀ। ਇੱਕ ਦੱਸਿਓ, ਤੁਹਾਡਾ ਦਫ਼ਤਰ ਕਿੰਨੇ ਕੁ ਵਜੇ ਖੁੱਲ੍ਹ ਜਾਂਦਾ ਵਾ? ਹਾਂਜੀ, ਠੀਕ ਹੈ ਜੀ।
ਆ ਲੈ ਲਓ ਅੰਕਲ।
ਠੀਕ ਹੈ, ਹਾਂ ਆਉਂਦੇ ਹਾਂ ਭਾਜੀ। ਥੋੜੀ ਚਾਰ ਵਜੇ ਨਾ ਤਿਆਰ ਹੋ ਜੀ, ਆਪਾਂ ਜਾ ਕੇ ਆਣਾ।
ਕਿੱਥੇ? ਕੀ ਹੋਇਆ?
ਹਰ ਗੱਲ 'ਚ ਕਿੱਥੇ ਕੀ ਹੋਇਆ? ਜੇ ਮੈਂ ਕਿਤੇ ਜਾਣਾ ਵਾ, ਤੈਨੂੰ ਤਾਂ ਹੀ ਕਿਹਾ ਵਾ, ਇਮੀਗ੍ਰੇਸ਼ਨ ਆਫਿਸ ਜਾ ਕੇ ਆਣਾ ਵਾ।
ਪਤਾ ਨਹੀਂ ਤੁਹਾਡੇ ਸਿਰ ਤੇ ਤਾਂ ਨਾ ਭੂਤ ਹੀ ਸਵਾਰ ਹੋਇਆ ਪਿਆ ਬਾਹਰ ਦਾ, ਬਾਹਰ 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 ਲਾਈ ਪਈ ਹੈ।
ਬਬਲੀ, ਗੱਲ ਸਮਝਿਆ ਕਰ, ਸਾਰਾ ਕੁਝ ਪਹਿਲਾਂ ਹੀ ਪਤਾ ਹੋਵੇ ਨਾ ਤਾਂ ਬਾਅਦ ਚ ਕੋਈ ਦਿੱਕਤ ਨਹੀਂ ਆਉਂਦੀ। ਕਿੰਨਾ ਖਰਚਾ ਆਣਾ ਆ, ਫਾਈਲ ਨੂੰ ਕਿੰਨਾ ਟਾਈਮ ਲੱਗਣਾ, ਕਿਹੜਾ ਦੇਸ਼ ਇਹਦੇ ਵਾਸਤੇ ਸਹੀ ਰਹੂਗਾ, ਸਾਰਾ ਕੁਝ ਪਤਾ ਕਰਨਾ ਪੈਂਦਾ ਪਹਿਲਾਂ ਹੀ। ਤੂੰ ਹਰ ਗੱਲ ਨੂੰ ਸੀਰੀਅਸ ਲੈਂਦੀ ਨਹੀਂ, ਜਦੋਂ ਦੇਖੋ ਬਸ ਇਹੀ ਕਾਹਲੀ ਆ, ਕਾਹਲੀ ਆ, ਕਾਹਲੀ ਆ, ਇਹੀ ਕਰਦੀ ਰਹਿੰਦੀ ਆ।
ਤੁਸੀਂ ਤਾਂ ਨਾ ਬੇਫਜ਼ੂਲ ਦੀ ਟੈਨਸ਼ਨ ਲਈ ਜਾਂਦੇ ਆ।
ਤੈਨੂੰ ਲੱਗਦੀ ਹੋਣੀ ਆ ਬੇਫਜ਼ੂਲ ਦੀ ਟੈਨਸ਼ਨ। ਪ੍ਰਿੰਸ ਦਾ ਭਰਾ ਨਾ ਪਿਛਲੇ ਮਹੀਨੇ ਬਾਹਰ ਗਿਆ ਵਾ, ਉਹਨੇ ਮੈਨੂੰ ਇਮੀਗ੍ਰੇਸ਼ਨ ਵਾਲਾ ਦੱਸਿਆ ਸੀ ਜਿਹਦੇ ਨਾਲ ਮੈਂ ਗੱਲ ਕਰਦਾ ਪਿਆ ਸੀ। ਇੱਕ ਮਹੀਨੇ 'ਚ ਉਹਨੇ ਬੱਚੇ ਨੂੰ ਜਹਾਜ਼ ਚੜ੍ਹਾਤਾ ਤੇ ਜੋਤ ਨੂੰ ਵੀ ਉਹਨਾਂ ਨੇ ਮਹੀਨੇ ਦੇ ਅੰਦਰ ਅੰਦਰ ਹੀ ਕੱਢ ਦੇਣਾ ਆ। ਤੂੰ ਹਰ ਗੱਲ ਨੂੰ ਸੀਰੀਅਸ ਲੈਂਦੀ ਨਹੀਂ, ਜਦੋਂ ਦੇਖੋ ਬੇਫਜ਼ੂਲ, ਬੇਫਜ਼ੂਲ, ਬੇਫਜ਼ੂਲ।
ਸਤਿ ਸ਼੍ਰੀ ਅਕਾਲ ਵੀਰੇ।
ਉਹ ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਹਾਲ ਆ ਜੀ? ਠੀਕ ਹੋ?
ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਹੋ?
ਦਸ ਦਿਨ ਦਾ ਮੈਂ ਲੈ ਜਾਣਾ ਸੀ ਆ ਕੇ।
ਨਹੀਂ, ਚਲ ਮੈਂ ਇੱਥੇ ਆਈ ਸੀ, ਮੈਂ ਕਿਹਾ ਚਲ ਮੈਂ ਮਿਲ ਜਾਵਾਂ।
ਬਬਲੀ, ਬਬਲੀ, ਪਾਣੀ ਪੂਣੀ ਲਿਆ, ਦੀਦੀ ਆਏ ਆ।
ਆਈ ਆਈ। ਹੈਲੋ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਬਬਲੀ?
ਬਸ ਠੀਕ ਆ। ਹੋਰ ਇਕੱਲੇ ਆਏ ਹੋ?
ਹਾਂਜੀ, ਇਕੱਲੀ ਆਈ ਹਾਂ।
ਹਰਸ਼ ਨਹੀਂ ਆਇਆ? ਹਰਸ਼ ਨੂੰ ਲੈ ਆਂਦੇ।
ਉਹ ਕੰਮ 'ਚ ਬਿਜ਼ੀ ਸੀ।
ਲੈ ਤੇ ਹਰਸ਼ ਨੇ ਤਾਂ ਆਈਲੈਟਸ ਕਰ ਲਈ ਹੋਈ ਸੀ ਨਾ, ਉਹਦੀ ਫਾਈਲ ਫੁਲ ਲਾਈ ਨਹੀਂ ਤੁਸੀਂ ਹਾਲੇ?
ਨਹੀਂ ਭਾਬੀ, ਹਲੇ ਉਹਦੀ ਫਾਈਲ ਫੂਲ ਬਾਰੇ ਸੋਚਿਆ ਨਹੀਂ ਹੈ। ਥੋੜਾ ਹੱਥ ਸੌਖਾ ਹੋ ਜੇ, ਫਿਰ ਦੇਖਦੇ ਹਾਂ। ਜੋਤ ਕੀ ਕਰਦਾ ਆਪਣਾ?
ਜੋਤ ਜੋਤ ਤਾਂ ਆਈਲੈਟਸ ਕਰਦਾ ਪਿਆ ਔਰ ਅਸੀਂ ਜ਼ਿਆਦਾ ਪਰਵਾਹ ਪਰਵੂਹ ਨਹੀਂ ਕਰਨੀ। ਉਹਦੇ ਬੈਂਡ ਆਏ ਨਹੀਂ ਤੇ ਨਾਲ ਦੀ ਨਾਲ ਮੈਨੂੰ ਭੇਜ ਦੇਣਾ।
ਚਲੋ ਵਧੀਆ ਗੱਲ ਆ।
ਗੋਲਡੀ, ਬੱਸ ਵੀ ਕਰੋ, ਕੀ ਮੋਬਾਈਲ 'ਚ ਹੀ ਵੜੇ ਹੋਏ ਹੋ? ਐਡਾ ਕਿਹੜਾ ਜ਼ਰੂਰੀ ਕੰਮ ਤੁਹਾਡਾ ਮੋਬਾਈਲ ਦੇ ਵਿੱਚ? ਕੋਈ ਆਇਆ ਗਿਆ ਵੀ ਵੇਖ ਲਓ।
ਲੈ, ਜ਼ਰੂਰੀ ਕੰਮ ਸ਼ਾਪਿੰਗ ਕਰਦਾ ਪਿਆ। ਆਹ ਦੇਖਿਓ ਦੀਦੀ, ਤੁਸੀਂ ਵੀ ਦੇਖੋ, ਆ ਬੈਗਾਂ ਦੇ ਨਾ ਬਹੁਤ ਵਧੀਆ ਡਿਸਕਾਊਂਟ ਲੱਗਿਆ ਹੋਇਆ। ਆਹ ਦੇਖੋ ਦੀਦੀ, ਸੂਟ ਕੇਸ ਬਹੱਤਰ ਪਰਸੈਂਟ ਡਿਸਕਾਊਂਟ ਲੱਗਿਆ ਹੋਇਆ ਵਾ। ਜਿਹੜੀ ਚੀਜ਼ ਛੇ ਸੱਤ ਹਜ਼ਾਰ ਦੀ ਆ, ਸਿਰਫ ਪੈਂਤੀ ਸੌ ਚਾਰ ਹਜ਼ਾਰ ਦੀ ਮਿਲ ਰਹੀ ਆ। ਆਨਲਾਈਨ 'ਚ ਕੀ ਮਾੜਾ, ਦੇਖੋ ਕਿੰਨੇ ਵਧੀਆ ਵਧੀਆ ਡਿਜ਼ਾਈਨ ਵੀ ਨੇ, ਕਿੰਨਾ ਵਧੀਆ ਵਧੀਆ ਕਲਰ ਵੀ ਨੇ। ਮੈਂ ਕਹਿੰਦਾ ਹਰਸ਼ ਦਾ ਵੀ ਤਾਂ ਵੀ ਵੀਜ਼ਾ ਲੱਗ ਹੀ ਜਾਣਾ ਹਨੇਰ ਸਵੇਰ। ਤੁਸੀਂ ਵੀ ਦੇਖ ਲਓ, ਲੱਗੇ ਹੱਥ ਤੁਸੀਂ ਵੀ ਮੰਗਾ ਲਓ।
ਕੋਈ ਗੱਲ ਨਹੀਂ ਵੀਰੇ, ਜਦੋਂ ਲੱਗੂਗਾ ਵੀਜ਼ਾ ਦੇਖੀ ਜਾਊਗਾ। ਅੱਜ ਕੱਲ ਸ਼ਾਪਿੰਗ ਕਰਨੀ ਕੀ ਔਖੀ ਆ, ਹੱਥ 'ਚ ਪੈਸੇ ਹੋਣ ਤਾਂ ਸ਼ਾਮ ਤੱਕ ਬੰਦਾ ਬਥੇਰਾ ਸਮਾਨ ਲਿਆਂਦਾ, ਕੋਈ ਚੱਕਰ ਨਹੀਂ।
ਆ ਬਬਲੀ, ਤੂੰ ਵੀ ਦੇਖ ਲਾ ਕੇ, ਤੈਨੂੰ ਹੁਣ ਦੁਬਾਰਾ ਥੋੜੀ ਦਿਖਾਊਂਗਾ। ਆ ਜਾ ਇੱਧਰ ਆ ਕੇ ਤੂੰ ਵੀ ਦੇਖ ਲੈ, ਪਸੰਦ ਕਰ ਲੈ, ਆਪਾਂ ਆਰਡਰ ਕਰੀਏ। ਕਲਰ ਦੇਖ ਮੈਨੂੰ ਕਿਹੜਾ ਸੋਹਣਾ ਲੱਗਦਾ ਹੈ।
ਹਾਂਜੀ,
ਆ ਦੇਖ ਕਿਹੜਾ ਇਹ ਚੋਂ ਮੰਗਾਈਏ, ਜਲਦੀ ਜਲਦੀ ਦੱਸ, ਆਪਾਂ ਆਰਡਰ ਕਰੀਏ।
ਦੇਖ ਲਓ ਜਿਹੜਾ ਤੁਹਾਨੂੰ ਸਹੀ ਲੱਗਦਾ ਹੈ।
ਤੂੰ ਤਾਂ ਹਰ ਕੰਮ ਦਾ ਨਾ ਨੈਗੇਟਿਵ ਜਵਾਬ ਹੀ ਦੇਣਾ ਹੁੰਦਾ।
ਚੱਲ ਵਾਲੀ ਭੈਣ ਆਈ ਆ, ਚਾਹ ਚੂ ਬਣਾ ਲਾ ਥੋੜੀ ਜੀ।
ਨਹੀਂ ਨਹੀਂ ਵੀਰੇ, ਚਾਹ ਦੀ ਲੋੜ ਨਹੀਂ ਹੈਗੀ, ਮੈਂ ਚੱਲਦੀ ਆ ਹੁਣ, ਵੈਸੇ ਵੀ ਮੈਨੂੰ ਜਲਦੀ ਆ, ਤੁਸੀਂ ਖਿੱਚੋ ਤਿਆਰੀ।
ਕੋਈ ਨਹੀਂ।
ਚੰਗਾ ਭਾਬੀ।
ਭੈਣੇ, ਤੁਹਾਨੂੰ ਜਲਦੀ ਯਾਦ ਕਰਾਂਗੇ, ਤੁਹਾਡਾ ਮੂੰਹ ਮਿੱਠਾ ਕਰਾਣਾ ਵਾ।
ਹਾਂ ਹਾਂ ਵੀਰੇ, ਉਡੀਕਦੀ ਆ ਮੈਂ ਵੀ ਡੱਬਾ।
ਅੰਕਲ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅ, ਜੋਤ ਕਿੱਥੇ ਹੈ ਜੀ?
ਜੋਤ ਕੰਮ ਗਿਆ ਕਿਤੇ, ਦੱਸ।
ਉਹ ਮਾੜਾ ਜਿਹਾ ਕੰਮ ਜਾਣਾ ਸੀਗਾ ਜੀ।
ਮਾੜੇ ਮੂੜੇ ਕੰਮ ਜਾਓ ਤੁਸੀਂ, ਉਹਦਾ ਜਾਊ ਹੁਣ ਕੈਨੇਡਾ, ਤੁਸੀਂ ਇੱਥੇ ਕਰਨੀ ਲੰਡਰਬਾਜੀ। ਮੇਰਾ ਮੁੰਡਾ ਤੁਸੀਂ ਖਰਾਬ ਕਰਤਾ ਸੀ, ਤੁਹਾਡੇ ਉਹ ਦੁੱਖੋਂ ਮੈਂ ਉਹਨੂੰ ਆਈਲੈਟਸ ਕਰਾ ਕੇ ਬਾਹਰ ਭੇਜਣ ਲੱਗਿਆ।
ਚਲੋ ਕੋਈ ਨਹੀਂ, ਆਊਗਾ, ਉਹਨੂੰ ਇੱਕ ਵਾਰ ਦੱਸ ਦਿਓ ਸੁੱਖ ਹੈ ਸੀ।
ਕੋਈ ਨਹੀਂ ਕੋਈ ਨਹੀਂ, ਤੂੰ ਜਾ। ਆਇਆ ਸੀ ਵੱਡਾ ਸੁੱਖ। ਬਬਲੀ, ਮੈਂ ਕੰਮ ਚੱਲਿਆ ਆ, ਆਇਆ ਥੋੜੀ ਦੇਰ ਚ।
ਨਾ ਹੁਣ ਕਿੱਥੇ ਚੱਲੇ ਹੋ?
ਤੇਰੀਆਂ ਆਦਤਾਂ ਨਹੀਂ ਆਣੀਆਂ ਪਿੱਛੋਂ ਆਵਾਜ਼ਾਂ ਮਾਰਨ ਦੀਆਂ। ਜਿਹੜਾ ਵੀ ਚੱਜ ਦੇ ਕੰਮ ਜਾਓ, ਤੂੰ ਪਿੱਛੋਂ ਆਵਾਜ਼ ਮਾਰ ਦਿੰਦੀ ਆ, ਕਿੱਥੇ ਚੱਲੇ ਹੋ?
ਇੱਥੇ ਰਹਿੰਦੇ ਸਮਝ। ਜੋਤ ਆਇਆ ਨਹੀਂ ਤੇਰਾ ਹਾਲੇ ਆਈਲੈਟਸ ਦਾ ਰਿਜ਼ਲਟ ਕੀ ਬਣਿਆ?
ਮੈਂ ਦੇਖੀ ਜਾਨਾ, ਨਹੀਂ ਆਇਆ ਹਜੇ ਯਾਰ।
ਪਾਪਾ ਵੀ ਆਉਣ ਵਾਲੇ, ਉਹਨਾਂ ਨੇ ਆਉਂਦੇ ਹੀ ਪੁੱਛਣਾ, ਇੰਨਾ ਪਤਾ ਨਹੀਂ ਕਿਉਂ ਟਾਈਮ ਲਾ ਦਿੰਦੇ ਆ।
ਬਬਲੀ, ਲੈ ਮਠਿਆਈ ਦਾ ਡੱਬਾ। ਮੈਂ ਤਾਂ ਮਠਿਆਈ ਦਾ ਡੱਬਾ ਵੀ ਲੈ ਲਿਆ ਕਿਉਂਕਿ ਖੁਸ਼ਖਬਰੀ ਆ ਜਾਣੀ ਆ, ਰਿਜ਼ਲਟ ਆਣਾ ਇਹਦਾ ਅੱਜ। ਜੋਤ ਦੇਖ ਕੀ ਬਣਿਆ, ਫਟਾਫਟ ਆਪਾਂ ਮੂੰਹ ਮਿੱਠਾ ਕਰੀਏ। ਕੀ ਹੋਇਆ?
ਕੀ ਹੋਇਆ ਮੈਨੂੰ ਵੀ ਦੱਸੋ, ਕੀ ਹੋਇਆ?
ਰਹਿ ਗਿਆ ਜੋਤ।
ਕੀ?
ਮੰਮਾ, ਮੰਮਾ, ਦੇਖਿਓ, ਭੂਆ ਜੀ ਨੇ ਸਟੇਟਸ ਲਾਇਆ ਹੋਇਆ, ਹਰਸ਼ ਵੀਰਾ ਬਾਹਰ ਚਲਾ ਗਿਆ, ਏਅਰਪੋਰਟ ਦੀ ਪਾਈ ਹੋਈ ਆ।
ਦਿਖਾਈ ਮੈਨੂੰ।
ਹਰਸ਼ ਬਾਹਰ ਚਲਾ ਗਿਆ, ਦੀਦੀ ਨੇ ਤਾਂ ਭਾਫ ਹੀ ਨਹੀਂ ਕੱਢੀ।
ਆਹੀ ਗੱਲ ਸਮਝਾਉਂਦੀ ਸੀ ਤੁਹਾਨੂੰ ਮੈਂ, ਆਖੇ ਬੰਦ ਮੁੱਠੀ ਲੱਖ ਦੀ ਖੁੱਲ ਜੇ ਤਾਂ ਕੱਖ ਦੀ। ਆਖਰ ਦੀਦੀ ਨੇ ਵੀ ਤਾਂ ਮੁੰਡਾ ਬਾਹਰ ਭੇਜਿਆ ਹੀ ਆ ਚੁੱਪ ਚਪੀਤੇ। ਤੁਸੀਂ ਉਹਨਾਂ ਦੇ ਸਕੇ ਭਰਾ ਹੋ ਤਾਂ ਵੀ ਤੁਹਾਨੂੰ ਪਤਾ ਨਹੀਂ ਲੱਗਣ ਦਿੱਤਾ ਉਹਨਾਂ ਨੇ। ਤੁਸੀਂ ਸਾਰੇ ਸ਼ਹਿਰ 'ਚ ਢੰਡੋਰਾ ਪਿੱਟਿਆ ਹੋਇਆ, ਸਾਰੇ ਬਰਾਦਰੀ 'ਚ ਥੂ ਥੂ ਕਰਾ ਕੇ ਰੱਖਤੀ। ਉਹਦੇ ਦੋਸਤਾਂ ਤੱਕ ਨੂੰ ਜਲੀਲ ਕਰਤਾ ਤੁਸੀਂ। ਉਹ ਕਿਹੜੇ ਮੂੰਹ ਲੈ ਕੇ ਜਾਊਗਾ ਬਾਹਰ? ਇੰਨਾ ਰੌਲਾ, ਇੰਨਾ ਰੌਲਾ, ਹੁਣ ਕਿਉਂ ਸਿਰ ਸੁੱਟੀ ਬੈਠੇ ਹੋ ਸਰਦਾਰ ਜੀ? ਮੈਨੂੰ ਉਹਦੇ ਬੈਂਡ ਨਾ ਆਉਣ ਦਾ ਦੁੱਖ ਨਹੀਂ ਜਿੰਨਾ ਤੁਹਾਡੇ ਰੌਲਾ ਪਾਉਣ ਦਾ ਦੁੱਖ ਹੈ। ਮੇਰੀ ਇੱਕ ਗੱਲ ਪੱਲੇ ਬੰਨ ਲਓ, ਪਹਿਲਾਂ ਕੰਮ ਕਰੋ ਫਿਰ ਕਿਸੇ ਨੂੰ ਦੱਸੋ।
ਚੱਲ ਜੋਤ, ਘਬਰਾ ਨਾ, ਮੈਂ ਤੇਰੇ ਨਾਲ ਆ, ਹੌਸਲਾ ਰੱਖ, ਸਫਲਤਾ ਮਿਲੂਗੀ।
ਨਾ ਖੋਲਿਆ ਕਰੋ ਜ਼ਿੰਦਗੀ ਦੀ ਕਿਤਾਬ ਹਰ ਕਿਸੇ ਦੇ ਸਾਹਮਣੇ। ਕੁਝ ਪੰਨੇ ਰਾਜ਼ ਹੀ ਰਹਿਣ ਤਾਂ ਠੀਕ ਹੈ, ਕਿਉਂਕਿ ਕਹਿੰਦੇ ਨੇ ਨਾ ਕਿ ਬੰਦ ਮੁੱਠੀ ਲੱਖ ਦੀ, ਖੁੱਲ ਗਈ ਤਾਂ ਕੱਖ ਦੀ।